Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਜਗਤ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਸ਼ੁਭ ਵਿਵਾਹ ਨੂੰ ਸਮਰਪਿਤ ਵਿਆਹ ਪੁਰਬ ਸਮਾਗਮ ਤੀਹ ਅਗਸਤ ਦਿਨ ਸ਼ਨੀਵਾਰ ਸ਼ਾਮ ਛੇ ਵਜੇ ਤੋਂ ਰਾਤ ਦਸ ਵਜੇ ਤੱਕ ਸਥਾਨ ਗੁਰਦੁਆਰਾ ਪਾਤਸ਼ਾਹੀ ਦਸਵੀਂ, ਜੈਤੋ ਰੋਡ, ਕੋਟਕਪੂਰਾ ਵੱਡਾ ਗੁਰਦੁਆਰਾ ਸਾਹਿਬ ਵਿਖੇ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਅਤੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੁਸਾਇਟੀ ਵੱਲੋਂ ਹੋਵੇਗਾ। ਇਹ ਜਾਣਕਾਰੀ ਪ੍ਰੈਸ ਮਿਲਣੀ ਦੌਰਾਨ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਨੇ ਦਿੱਤੀ ਤੇ ਕਿਹਾ ਕਿ ਇਸ ਵਿਵਾਹ ਪੁਰਬ ਮੌਕੇ ਆਤਿਸ਼ਬਾਜ਼ੀ, ਦਰਬਾਰ ਦੀ ਸਜਾਵਟ, ਫੁੱਲਾਂ ਦੀ ਵਰਖਾ ਅਤੇ ਗੁਰੂ ਕਾ ਲੰਗਰ, ਪਕੌੜੇ, ਮਠਿਆਈਆਂ, ਭਾਜੀ ਆਦਿ ਦਾ ਲੰਗਰ ਵਰਤੇਗਾ। ਉਸ ਮੌਕੇ ਅਜੇਪਾਲ ਸਿੰਘ ਸੰਧੂ ਕਾਂਗਰਸ ਆਗੂ ਨੇ ਕਿਹਾ, ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਗੁਰੂ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ। ਚਨਾਬ ਗਰੁੱਪ ਦੇ ਐਮ ਡੀ ਬਲਜੀਤ ਸਿੰਘ ਖੀਵਾ ਨੇ ਸਮੂਹ ਸੰਗਤਾਂ ਨੂੰ ਪਹੁੰਚਣ ਦਾ ਖੁੱਲ੍ਹਾ ਸੱਦਾ ਦਿੱਤਾ। ਕੋਟਕਪੂਰਾ ਤੋਂ ਸੁਭਾਸ਼ ਮਹਿਤਾ ਦੀ ਰਿਪੋਰਟ।
ਅੱਜ ਰੋਜ਼ਾਨਾ ਸੁਪਰੀਮ ਟਾਈਮ ਨਿਊਜ਼ ਚੈਨਲ ਦੀ ਟੀਮ ਗੁਰਦੁਆਰਾ ਦਸਵੀਂ ਪਾਤਸ਼ਾਹੀ ਵਿਖੇ ਪਹੁੰਚੀ ਹੈ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਸਮਾਗਮ ਦੀ ਮੀਟਿੰਗ ਦੌਰਾਨ ਬਾਬਾ ਜੀ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਅਸੀਂ ਹੁਣ ਗੱਲਬਾਤ ਕਰਦੇ ਹਾਂ ਬਾਬਾ ਕੁਲਵੰਤ ਸਿੰਘ ਜੀ ਨਾਲ।
ਹਾਂਜੀ ਬਾਬਾ ਜੀ, ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਦੇ ਗੁਰਪੁਰਬ ਨੂੰ ਲੈ ਕੇ ਅੱਜ ਪ੍ਰੈਸ ਮਿਲਣੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸ਼ੁਕਰਾਨਾ ਕਰਦੇ ਉਸ ਮਾਲਕ ਦਾ, ਪਰਮੇਸ਼ਰ ਦਾ, ਜਿਹਨੇ ਸਾਨੂੰ ਇਹ ਗ੍ਰਹਿਸਤ ਮਾਰਗ ਦੇ ਵਿੱਚ ਬਹੁਤ ਪ੍ਰਫੁੱਲਤ ਤੇ ਪੱਕਾ ਕੀਤਾ। ਇਹ ਜਿਹੜਾ ਗ੍ਰਹਿਸਤ ਮਾਰਗ ਹੈ, ਸਭ ਤੋਂ ਸੱਚਾ ਤੇ ਸੁੱਚਾ ਮਾਰਗ ਹੈ ਤੇ ਪਰਮਾਤਮਾ ਦੀ ਦੱਸੀ ਹੋਈ ਮਰਯਾਦਾ ਅੱਗੇ ਵਧਾਉਣ ਵਾਸਤੇ ਹੀ ਸ੍ਰੀ ਗੁਰੂ ਨਾਨਕ ਦਾ ਪਰਮੇਸ਼ਰ ਅਵਤਾਰ ਦੀ ਉਹ ਸ਼ੁਭ ਬਣ ਪ੍ਰਧਾਨ ਨਿਰੰਕਾਰ ਦਾ ਸਰੂਪ ਧਾਰ ਕੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਇਸ ਸੰਸਾਰ ਤੇ ਆਏ। ਜਿਹੜਾ ਆਪਾਂ ਵਿਆਹ ਪੁਰਬ ਮਨਾਉਂਦੇ ਹਾਂ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਖੁਸ਼ੀਆਂ ਕਰਦੇ ਹਾਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਗੁਰਬਾਣੀ ਦਾ ਪ੍ਰਮਾਣ ਹੈ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਧਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜੋ ਧੁਰੇ ਭਇਆ ਸੰਜੋਗ। ਦੇਖੋ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਮਾਤਾ ਤ੍ਰਿਪਤਾ ਜੀ ਦੀ ਕੁੱਖ ਨੂੰ ਭਾਗ ਲਾਏ। ਬਾਬਾ ਕਲਿਆਣ ਚੰਦ ਮਹਿਤਾ ਕਾਲੂ ਜੀ, ਉਹਨੂੰ ਬਾਬਾ ਸਤਿਕਾਰ ਵਜੋਂ ਇਹ ਸ਼ਬਦ ਵਰਤਿਆ। ਇਹ ਬਾਬੇ ਦਾ ਸਭ ਤੋਂ ਵੱਡਾ ਉੱਚਾ ਸ਼ਬਦ ਸਤਿਕਾਰ ਦਾ ਹੁੰਦਾ ਹੈ। ਉਹਨਾਂ ਦੇ ਘਰ ਸਤਿਗੁਰੂ ਜੀ ਨੇ ਭਾਗ ਲਾਏ ਤੇ ਬੇਬੇ, ਬੇਬੇ ਸ਼ਬਦ ਬੜਾ ਪਿਆਰਾ ਤੇ ਸਭ ਤੋਂ ਉੱਚਾ ਸ਼ਬਦ ਹੈ। ਬੇਬੇ ਸ਼ਬਦ ਪਹਿਲੋਂ ਮਾਤਾ, ਬੇਬੇ, ਭੈਣ ਭੈਣ ਜੀ, ਜੋ ਵੀ ਸ਼ਬਦ ਵਰਤ ਲਈਏ ਅਸੀਂ, ਮਾਤਾ ਨਾ ਬੇਬੇ ਨਾਨਕੀ ਜੀ ਦੇ ਹਿੱਸੇ ਦੇ ਵਿੱਚ ਸਭ ਤੋਂ ਪਹਿਲਾਂ ਸ਼ਬਦ ਪਿਆਰਾ ਬੇਬੇ ਦਾ ਹੈ। ਉਹਨਾਂ ਦੇ ਵੀਰ ਬਣਨ ਦਾ ਬੇਬੇ ਨਾਨਕੀ ਨੂੰ ਸੁਭਾਗ ਭਰਿਆ ਹੋਇਆ। ਫਿਰ ਮਾਂ ਪਿਓ ਦੀ ਇੱਛਾ ਹੁੰਦੀ ਸਭ ਤੋਂ ਵੱਡੀ ਜਦੋਂ ਸੁਪੁੱਤਰ ਦਾ ਵਿਆਹ ਹੁੰਦਾ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦਾ ਵਿਆਹ ਮੂਲ ਚੰਦ ਦੀ ਸੁਪੁੱਤਰੀ, ਜਿਹਦੀ ਸੁਪੁੱਤਰੀ ਦਾ ਨਾਮ ਹੈ ਮਾਤਾ ਸੁਲੱਖਣੀ ਜੀ, ਸਾਡੇ ਬੜੇ ਹੀ ਪੂਜਨੀਕ ਨੇ। ਉਹਨਾਂ ਨੇ ਮਾਤਾ ਸੁਲੱਖਣੀ ਨੇ ਮਾਤਾ ਚੰਦੋ ਰਾਣੀ ਜੀ ਦੇ ਜਨਮ ਕੁੱਖ ਤੋਂ ਜਨਮ ਲਿਆ। ਦੇਖੋ, ਸਭ ਤੋਂ ਪਹਿਲਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ, ਮਾਤਾ ਨੇ, ਭੈਣ ਜੀ ਨੇ, ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਸਹੁਰਾ ਪਰਿਵਾਰ ਨੇ ਕਿੰਨਾ ਤਪ ਕੀਤਾ ਹੋਊਗਾ, ਕਿੰਨੀ ਬੰਦਗੀ ਕੀਤੀ ਹੋਊਗੀ, ਜਿਨ੍ਹਾਂ ਨੂੰ ਇੱਕ ਪਰਮੇਸ਼ਰ ਨੂੰ ਆਪਣਾ ਦਮਾਦ ਸਮਝ ਲਓ, ਜਵਾਈ ਸਮਝ ਲਓ, ਤੇ ਮਾਤਾ ਸੁਲੱਖਣੀ ਜੀ ਨੂੰ ਆਪਣਾ ਪਤੀ ਪਰਮੇਸ਼ਰ ਹੋਣ ਦਾ ਮਾਣ ਪ੍ਰਾਪਤ ਹੈ। ਉਹ ਜਿਹੜਾ ਆਪਾਂ ਉਹਨਾਂ ਦਾ ਗੁਰਪੁਰਬ ਮਨਾਉਂਦੇ ਆ ਨਾ, ਆਪਾਂ ਤਾਂ ਮਨਾ ਹੀ ਕੋਈ ਨਹੀਂ ਸਕਦੇ। ਆਪਾਂ ਤਾਂ ਆਪਦੀਆਂ ਖੁਸ਼ੀਆਂ ਲੈਂਦੇ ਹਾਂ, ਸਤਿਗੁਰੂ ਜੀ ਆਪਣੇ ਤੇ ਕਿਰਪਾ ਕਰਦੇ ਆ। ਜਿਤਨੇ ਵੀ ਸੰਗਤ ਹੈ ਕੋਟਕਪੂਰਾ ਸ਼ਹਿਰ ਦੀ, ਵੈਸੇ ਜਿੱਥੇ ਵੀ ਕੋਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠਾ ਹੈ, ਉਹ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਦਾ ਹਰ ਤਰ੍ਹਾਂ ਦਾ ਇਹ ਖੁਸ਼ੀਆਂ ਦੇ ਸਮਾਗਮ ਮਨਾਉਂਦੇ ਹਨ। ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘ ਬੁੱਢਾ ਦਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਇਹ ਗੁਰਪੁਰਬ ਵਿਆਹ ਸੰਗਤਾਂ ਦੇ ਪਿਆਰ ਸਦਕਾ ਗੁਰੂ ਦੀ ਕਿਰਪਾ ਦੇ ਨਾਲ ਇੱਥੇ ਜਿਤਨੀਆਂ ਵੀ ਸੰਗਤਾਂ ਆਉਂਦੀਆਂ ਨੇ, ਬਿਨਾਂ ਬੇਕਰੀ ਤੋਂ ਹਰੇਕ ਤਰ੍ਹਾਂ ਦੀ ਹਰੇਕ ਧਰਮ ਨੂੰ ਮੰਨਣ ਵਾਲੀ ਸੰਗਤ ਹੈ। ਧਰਮ ਇੱਕ ਹੈ, ਹਾਂਜੀ, ਆਪੋ ਆਪਣੀ ਮੰਨਣ ਦੀ ਸੋਚ ਵੱਖਰੀ ਹੋ ਸਕਦੀ ਹੈ, ਪਰ ਧਰਮ ਪਰਮੇਸ਼ਰ ਦੇ ਨਾਮ ਦੇ ਉੱਤੇ ਚੱਲਦਾ ਹੈ। ਤੇ ਜਿਹੜੀਆਂ ਦੱਸ ਲੈਣਾ ਸਾਰੀਆਂ ਵੀ ਜਿਹੜੀਆਂ ਸੰਗਤਾਂ ਨੇ, ਦੇਖੋ ਹੁਣ ਦੇਖੋ ਜਿਹੜੇ ਹਲਵਾਈਆਂ ਦਾ ਕੰਮ ਹੈ ਉਹ ਅਸੀਂ ਕੱਲ੍ਹ ਤੋਂ ਸ਼ੁਰੂ ਕੀਤਾ ਹੋਇਆ।
ਬਾਬਾ ਜੀ, ਕਿੰਨੀ ਤਰੀਕ ਨੂੰ ਤੇ ਕਿਹੜੇ ਦਿਨ ਮਨਾਇਆ ਜਾ ਰਿਹਾ?
ਨਾ ਸਮੁੰਦਰ ਭਰਿਆ ਜਾ ਸਕਦਾ ਨਾ ਸੰਗਤ। ਇਹ ਤਾਂ ਜਿੰਨਾ ਕੋਈ ਗੁਰੂ ਦੀ ਕਿਰਪਾ ਹੁੰਦੀ ਹੈ ਓਨਾ ਹੀ ਵਿਆਹ ਦੀ ਖੁਸ਼ੀ ਦੇ ਵਿੱਚ ਕਈ ਪ੍ਰਕਾਰ ਦੀਆਂ ਮਠਿਆਈਆਂ ਬਣਾ ਰਹੇ ਹਾਂ। ਇਹ ਜਿਹੜਾ ਸਮਾਗਮ ਹੈ ਇਹ ਸਾਡਾ ਤੀਹ ਤਰੀਕ ਸ਼ਾਮ ਨੂੰ ਦਿਨ ਸ਼ਨੀਵਾਰ ਨੂੰ ਦਾ ਸਮਾਗਮ ਹੈ, ਤਕਰੀਬਨ ਪੰਜ ਵਜੇ ਅਸੀਂ ਸ਼ੁਰੂ ਕਰ ਦੇਣਾ। ਜਿਹਦੇ ਵਿੱਚ ਸਹਿਜ ਪਾਠ ਰੱਖੇ ਨੇ, ਉਹ ਵੀ ਭੋਗ ਦਾ ਸਮਾਂ ਸੀ ਨਿਸ਼ਚਿਤ ਹੈ ਸਾਡਾ। ਤੇ ਸਾਰੀ ਸਮਾਪਤੀ ਪੰਜ ਵਜੇ ਤੋਂ ਲੈ ਕੇ ਰਹਿਰਾਸ ਵੀ ਹੋਵੇਗੀ, ਆਰਤੀ ਆਰਤਾ ਵੀ ਹੋਵੇਗਾ, ਉਸ ਤੋਂ ਬਾਅਦ ਕੀਰਤਨ ਹੋਵੇਗਾ। ਸਾਰੀ ਸਮਾਪਤੀ ਜਿਵੇਂ ਗੁਰੂ ਦਾ ਹੁਕਮ ਹੋਵੇਗਾ ਦਸ ਵਜੇ ਰਾਤ ਨੂੰ ਦਿਨ ਸ਼ਨੀਵਾਰ ਤੀਹ ਤਰੀਕ ਨੂੰ ਕੀਤੀ ਜਾਵੇਗੀ। ਸੋ ਦਾਸ ਵੱਲੋਂ ਬੇਨਤੀ ਹੈ ਸਮੁੱਚੀ ਸੰਗਤ ਨੂੰ, ਕੋਟਕਪੂਰਾ ਦੀਆਂ ਸੰਗਤਾਂ ਨੂੰ, ਸਾਰਿਆਂ ਨੇ ਮਨ ਭਾਵਨਾ ਕਰਕੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਨਾਨਕ ਦੇਵ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਹਾਜ਼ਰੀ ਭਰਨੀ। ਇਹ ਮੇਰੀ ਹੱਥ ਜੋੜ ਕੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ। ਤੇ ਮੈਂ ਇਹ ਵੀ ਬੇਨਤੀ ਕਰਾਂਗਾ ਜਿੰਨੇ ਵੀ ਸੇਵਾਦਾਰ ਨੇ ਤਨ ਮਨ ਧਨ ਕਰਕੇ ਸੇਵਾ ਕਰਦੇ ਨੇ। ਦੇਖੋ ਲੰਗਰ ਬਣਾਉਣ ਦੀ ਵੀ ਸੇਵਾ, ਸਭ ਤੋਂ ਵਰਤਾਉਣ ਦੀ ਵੀ ਸੇਵਾ, ਆਪਾਂ ਦੇਖਦੇ ਹਾਂ ਲੰਗਰ ਲਾਉਂਦੇ ਹਾਂ, ਪਰ ਜਿਹੜੇ ਸੇਵਾਦਾਰ ਨੇ ਉਹ ਬੜਾ ਉਤਸ਼ਾਹ ਦੇ ਨਾਲ ਸੇਵਾ ਕਰਦੇ ਨੇ। ਇਸ ਸਥਾਨ 'ਤੇ ਵੀ ਸੰਗਤਾਂ ਵੀ ਸੇਵਾ ਕਰਦੀਆਂ ਨੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਿ ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਲਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਵਿਆਹ ਸਮਾਗਮ ਬਾਰੇ ਅਹ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਆਪਾਂ ਸਾਰੇ ਜਿਹੜੇ ਇੱਥੇ ਹੁਣ ਹਾਜ਼ਰ ਹਾਂ, ਵਡਭਾਗੇ ਹੋਵਾਂਗੇ ਕਿ ਜੇ ਸਾਡੀ ਤੀਹ ਅਗਸਤ ਵਾਲੇ ਦਿਨ ਸ਼ਾਮ ਨੂੰ ਜੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਵਿੱਚ ਕੋਟਕਪੂਰੇ ਵਿਖੇ ਛਾਉਣੀ ਨਿਹੰਗਾ ਸਿੰਘ ਵਾਲੀ ਮਨਾਇਆ ਜਾ ਰਿਹਾ।
ਮੈਂ ਤੁਹਾਡੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਦੂਰ ਦੂਰ ਤੱਕ ਨਾਨਕ ਲੇਵਾ, ਨਾਮ ਲੇਵਾ ਜੋ ਵੀ ਸੰਗਤ ਆ, ਸਾਰਿਆਂ ਨੂੰ ਅਪੀਲ ਕਰਦਾ, ਇਸ ਸੁਭਾਗੀ ਘੜੀ ਦੇ ਵਿੱਚ ਆ ਕੇ ਭਾਗਾਂ ਵਾਲੇ ਬਣੋ। ਬਾਬਾ ਜੀ ਜਥੇਦਾਰ ਕੁਲਵੰਤ ਸਿੰਘ ਜੀ, ਇਹ ਇਹਨਾਂ ਦੀ ਰਹਿਨੁਮਾਈ ਹੇਠ ਮੇਰੇ ਹਿਸਾਬ ਮੁਤਾਬਕ ਇਹ ਛੇਵਾਂ ਵਿਆਹ ਪੁਰਬ ਹੋਊਗਾ। ਆਪਾਂ ਸਾਰੇ ਉਦੋਂ ਇਕੱਠੇ ਹੋਈਏ ਤੇ ਗੁਰੂ ਦਾ ਨਾਮ ਲੈ ਕੇ ਗੁਰੂ ਨਾਨਕ ਦੇਵ ਜੀ ਜੋ ਕਲਯੁਗ ਦੇ ਅਵਤਾਰ ਬਣੇ, ਉਹਨਾਂ ਨੇ ਜਾ ਕੇ ਲੋੜਵੰਦ ਇਨਸਾਨਾਂ ਦੇ ਜੀਵਨ ਦੇ ਵਿੱਚ ਜੋ ਤਰੁੱਟੀਆਂ ਸੀ ਦੂਰ ਕਰਨ ਦੀ ਸਮੇਂ-ਸਮੇਂ ਤੇ ਕੋਸ਼ਿਸ਼ ਕੀਤੀ ਤੇ ਸਾਰੀ ਦੁਨੀਆ ਦਾ ਜਿੱਥੇ ਤੱਕ ਉਹ ਜਾ ਸਕਦੇ ਸੀ ਭ੍ਰਮਣ ਕੀਤਾ। ਅਸੀਂ ਕਰਮਾਂ ਵਾਲੇ ਹਾਂ ਕਿ ਇੱਥੇ ਉਹਨਾਂ ਦਾ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ। ਮੈਂ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਬੇਨਤੀ ਕਰਦਾ ਕਿ ਸਾਰੇ ਤੀਹ ਅਗਸਤ ਨੂੰ ਜੋ ਪ੍ਰੋਗਰਾਮ ਬਾਬਾ ਜੀ ਨੇ ਦੱਸਿਆ ਉਹਦੇ ਮੁਤਾਬਕ ਸਾਰੇ ਵੱਧ ਚੜ੍ਹ ਕੇ ਇੱਥੇ ਆਈਏ ਤੇ ਭਾਗਾਂ ਭਰੇ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਮੈਂ ਕੋਟਕਪੂਰਾ ਇਲਾਕਾ ਨਿਵਾਸੀ ਪੂਰੀ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਾਂ ਜਿਸ ਤਰ੍ਹਾਂ ਅ, ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਨਾਉਂਦੇ ਆ, ਸੁਣਦੇ ਆ ਵੀ ਖੁਸ਼ੀਆਂ ਵਧਾਈਏ ਤਾਂ ਜਦੋਂ ਵੰਡਦੇ ਆ ਤਾਂ ਵੱਧ ਜਾਂਦੀਆਂ ਨੇ। ਸੋ ਇਹ ਖੁਸ਼ੀਆਂ ਬਾਬਾ ਦੀਪ ਸਿੰਘ ਚੈਰੀਟੇਬਲ ਸੇਵਾ ਸੁਸਾਇਟੀ ਅਤੇ ਬਾਬਾ ਕੁਲਵੰਤ ਸਿੰਘ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀਆਂ ਇਹ ਖੁਸ਼ੀਆਂ ਵੰਡਣ ਜਾ ਰਹੇ ਆ। ਸੋ ਗੁਰੂ ਨਾਨਕ ਸਾਹਿਬ ਦਾ ਵਿਆਹ, ਆਓ ਆਪਾਂ ਸਾਰੇ ਰਲ ਮਿਲ ਕੇ ਇਸ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਈਏ, ਆਪਣੇ ਬੱਚਿਆਂ ਨੂੰ ਦਿਖਾਈਏ ਕਿ ਇਹ ਇਤਿਹਾਸਕ ਦਿਨ ਸਾਡੇ ਬੱਚਿਆਂ ਲਈ ਕਿੰਨਾ ਵੱਡਾ ਹੈ, ਕਿਉਂਕਿ ਹਰ ਇੱਕ ਮਾਪੇ, ਹਰ ਇੱਕ ਪਰਿਵਾਰ ਇਹ ਚਾਹੁੰਦਾ ਵੀ ਸਾਡੇ ਘਰਾਂ ਦੇ ਵਿੱਚ ਵੀ ਇੱਦਾਂ ਖੁਸ਼ੀਆਂ ਹੋਣ। ਸੋ ਵਿਆਹ ਪੁਰਬ ਗੁਰੂ ਸਾਹਿਬ ਦਾ ਮਨਾਉਣਾ ਸਾਡੇ ਲਈ ਵਡਭਾਗੀ ਹੋਵਾਂਗੇ ਜੇਕਰ ਅਸੀਂ ਇੱਦਾਂ ਦਾ ਦਿਨ ਮਨਾ ਰਹੇ ਹਾਂ। ਸੋ ਤੀਹ ਅਗਸਤ ਦਿਨ ਸ਼ਨੀਵਾਰ ਠੀਕ ਸ਼ਾਮ ਨੂੰ ਪੰਜ ਵਜੇ ਤੋਂ ਗੁਰੂ ਸਾਹਿਬ ਦੇ ਆਸ਼ੀਰਵਾਦ ਤੱਕ ਇਹ ਜਿਹੜੇ ਸਮਾਗਮ ਚੱਲਣਗੇ। ਸੋ ਨਿਮਰਤਾ ਸਹਿਤ ਬੇਨਤੀ ਹੈ ਕਿ ਆਪਾਂ ਜ਼ਰੂਰ ਇਸ ਵਿਆਹ ਪੁਰਬ ਸਮਾਗਮ ਦੇ ਵਿੱਚ ਸ਼ਮੂਲੀਅਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।